Good morning students. ਅੱਜ ਜੋ ਆਪਾਂ ਵਿਆਕਰਣ ਦਾ ਵਿਸ਼ਾ ਪੜ੍ਹਨ ਜਾ ਰਹੇ ਹਾਂ, ਉਹ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਜੋ ਕਿ PT3 term 3 ਦੇ ਸਿਲੇਬਸ ਦੇ ਵਿੱਚ 61 ਤੋਂ ਲੈ ਕੇ 90 ਤੱਕ ਹਨ। ਸੋ ਆਪਾਂ ਡਿਸਕਸ ਕਰਦੇ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। 61 ਨੰਬਰ ਤੇ ਹੈ ਕਿ ਗੁੱਝੇ ਭੇਦਾਂ ਨੂੰ ਦੱਸਣ ਜਾਂ ਕਿਸੇ ਦੀ ਸੂਹ ਕੱਢਣ ਵਾਲਾ ਵਿਅਕਤੀ, ਉਸ ਨੂੰ ਸੂਹੀਆ ਕਿਹਾ ਜਾਂਦਾ ਆ। ਕਿ ਜੋ ਕਿਸੇ ਦੇ ਗੁੱਝੇ ਭੇਦਾਂ ਨੂੰ ਦੱਸ ਦਿੰਦਾ ਆ, ਸੀਕਰੇਟਸ ਜਿਹੜੇ ਸ਼ੇਅਰ ਕਰ ਦਿੰਦਾ ਆ, ਉਸ ਨੂੰ ਸੂਹੀਆ ਕਿਹਾ ਜਾਂਦਾ ਆ। ਬਿਨਾਂ ਕੁਝ ਲਏ ਸੇਵਾ ਕਰੇ। ਕਿ ਇਹ ਆਪਾਂ ਨੂੰ ਸਭ ਨੂੰ ਪਤਾ ਆ ਕਿ ਕੋਈ ਵੀ ਵਿਅਕਤੀ ਜਦੋਂ ਕੋਈ ਵੀ ਕੰਮ ਕਰਦਾ ਆ, ਉਹਦੇ ਪਿੱਛੇ ਉਹਦਾ ਸਵਾਰਥ ਜ਼ਰੂਰ ਹੁੰਦਾ ਆ, ਠੀਕ ਹੈ। ਤੇ ਉਹ ਵਿਅਕਤੀ ਜੋ ਬਿਨਾਂ ਕਿਸੇ ਸਵਾਰਥ ਦੇ ਸੇਵਾ ਕਰੇ, ਉਸ ਨੂੰ ਸੇਵਾਦਾਰ ਕਿਹਾ ਜਾਂਦਾ ਆ। ਜੋ ਉੱਨਤੀ ਕਰਨ ਵਾਲਾ ਹੋਵੇ, ਉੱਨਤੀ ਕਰਨ ਵਾਲਾ, ਜੋ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਤਰੱਕੀ ਕਰਨ ਵਾਲਾ ਹੋਵੇ, ਉਸ ਨੂੰ ਹੋਣਹਾਰ ਕਿਹਾ ਜਾਂਦਾ ਆ। ਚਾਰ ਪੈਰਾਂ ਵਾਲਾ ਚੌਪਾਇਆ, ਚਾਰ ਪੈਰਾਂ ਵਾਲਾ ਜਾਨਵਰ ਵੀ ਹੋ ਸਕਦਾ ਆ ਤੇ ਸਾਡੇ ਘਰਾਂ ਦੇ ਵਿੱਚ ਮੰਜਾ ਚਾਰ ਪਾਵਿਆਂ ਵਾਲਾ, ਉਸ ਨੂੰ ਚੌਪਾਇਆ ਕਿਹਾ ਜਾਂਦਾ ਆ। ਜਿਹੜਾ ਕਾਨੂੰਨ ਘਾੜਨੀ ਸਭਾ ਦਾ ਮੈਂਬਰ ਹੋਵੇ, ਵਿਧਾਇਕ, ਉਸ ਵਿਅਕਤੀ ਨੂੰ ਵਿਧਾਇਕ ਕਿਹਾ ਜਾਂਦਾ ਆ। ਜਿਸ ਨੂੰ ਕੱਟਿਆ ਨਾ ਜਾ ਸਕੇ, ਉਹ ਚੀਜ਼ ਜੋ ਕਦੇ ਵੀ ਕੱਟੀ ਨਾ ਜਾ ਸਕੇ, ਉਸ ਨੂੰ ਅਕੱਟ ਕਿਹਾ ਜਾਂਦਾ ਆ। ਜਿਹੜਾ ਅਫੀਮ ਖਾਂਦਾ ਹੋਵੇ, ਜੋ ਕਿ ਇੱਕ ਤਰ੍ਹਾਂ ਦਾ ਨਸ਼ਾ ਆ, ਤੇ ਜਿਹੜਾ ਵਿਅਕਤੀ ਉਹ ਨਸ਼ਾ ਖਾਣ ਦਾ ਆਦੀ ਹੋਵੇ, ਅਫੀਮ ਖਾਂਦਾ ਹੋਵੇ, ਉਸ ਨੂੰ ਅਫੀਮਚੀ ਕਿਹਾ ਜਾਂਦਾ ਆ। ਕਿਤਾਬਾਂ ਦੀ ਸੂਚੀ, ਸੂਚੀ ਪੱਤਰ। ਆਪਣਾ ਉੱਲੂ ਸਿੱਧਾ ਕਰਨ ਵਾਲਾ, ਸੁਆਰਥੀ ਵਿਅਕਤੀ, ਠੀਕ ਹੈ। ਹਰ ਥਾਂ ਤੇ ਆਪਣਾ ਹੀ ਮਤਲਬ ਪੂਰਾ ਕਰਨ ਵਾਲੇ ਵਿਅਕਤੀ ਨੂੰ ਸੁਆਰਥੀ ਕਿਹਾ ਜਾਂਦਾ ਆ। ਸੋਨੇ ਨੂੰ ਪਰਖਣ ਵਾਲਾ ਪੱਥਰ, ਕਸੌਟੀ। ਜਿਸ ਪੱਥਰ ਦੇ ਨਾਲ ਰਬ ਕਰਕੇ ਸੋਨੇ ਨੂੰ ਪਰਖਿਆ ਜਾਂਦਾ ਆ ਕਿ ਵਾਕਈ ਦੇ ਵਿੱਚ ਚੀਜ਼ ਇਹ ਸੋਨੇ ਦੀ ਹੈ ਕਿ ਨਹੀਂ, ਉਸ ਪੱਥਰ ਨੂੰ ਕਸੌਟੀ ਆਖਿਆ ਜਾਂਦਾ ਆ। ਮੁਰਦਿਆਂ ਨੂੰ ਦਬਾਏ ਜਾਣ ਵਾਲੀ ਥਾਂ, ਕਬਰਿਸਤਾਨ। ਹਰੇਕ ਧਰਮ ਦੇ ਆਪਣੇ ਆਪਣੇ ਰੀਤੀ ਰਿਵਾਜ ਹਨ। ਕਿਸੇ ਧਰਮ ਦੇ ਵਿੱਚ ਜਦੋਂ ਇੱਕ ਮੁਰਦਾ ਸਰੀਰ ਜਾਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ, ਤਾਂ ਉਸ ਨੂੰ ਸਿਰਫ ਦਬਾਇਆ ਜਾਂਦਾ ਆ, ਉਸ ਥਾਂ ਨੂੰ ਕਬਰਿਸਤਾਨ ਆਖਿਆ ਜਾਂਦਾ ਆ। ਮਜ਼ਦੂਰਾਂ ਦਾ ਇਕੱਠੇ ਹੀ ਕੰਮ ਛੱਡ ਕੇ ਮੰਗਾਂ ਮਨਵਾਉਣ ਲਈ ਅੜਨਾ, ਹੜਤਾਲ। ਜੋ ਜਿੱਤਿਆ ਨਾ ਜਾ ਸਕੇ, ਅਜਿੱਤ। ਜਿਸ ਨੂੰ ਜਿੱਤਿਆ ਨਾ ਜਾ ਸਕੇ, ਅਜਿੱਤ। ਜਿਸ ਦਾ ਮੁੱਲ ਨਾ ਪਾਇਆ ਜਾ ਸਕੇ, ਬੇਮੁੱਲਾ। ਲੋਕਾਂ ਦੇ ਪ੍ਰਤੀਨਿਧੀਆਂ ਦੀ ਕਾਨੂੰਨ ਘੜਨੀ ਸਭਾ, ਲੋਕ ਸਭਾ।
ਜਿੱਥੇ ਪਹਿਲਵਾਨਾਂ ਦਾ ਘੋਲ ਹੋਵੇ, ਉਸ ਥਾਂ ਨੂੰ ਅਖਾੜਾ ਕਿਹਾ ਜਾਂਦਾ ਆ। ਸੋ ਇੱਥੇ ਬੇਟਾ ਤੁਸੀਂ ਕਰੈਕਸ਼ਨ ਜ਼ਰੂਰ ਕਰਨੀ ਆ। ਜਿੱਥੇ ਪਹਿਲਵਾਨਾਂ ਦਾ ਘੋਲ ਹੋਵੇ, ਜਿਸ ਥਾਂ ਤੇ ਉਹਨਾਂ ਦਾ ਪ੍ਰਦਰਸ਼ਨ ਹੋ ਰਿਹਾ ਆ, ਉਸ ਨੂੰ ਅਖਾੜਾ ਕਿਹਾ ਜਾਂਦਾ ਆ। ਜਿਸ ਪਤਨੀ ਦਾ ਪਤੀ ਜਿਉਂਦਾ ਹੋਵੇ, ਸੁਹਾਗਣ। ਜਿਸ ਇਸਤਰੀ ਦਾ ਪਤੀ ਮਰ ਗਿਆ ਹੋਵੇ, ਵਿਧਵਾ। ਲੜ ਰਹੀ ਫੌਜ ਦੀ ਸਹਾਇਤਾ ਲਈ ਭੇਜੀ ਗਈ ਫੌਜ। ਕੋਈ ਫੌਜ ਆ, ਕੋਈ ਸੈਨਾ ਦੀ ਟੁਕੜੀ ਆ, ਜੋ ਕਿ ਸਰਹੱਦਾਂ ਦੇ ਉੱਪਰ ਵਿਰੋਧੀ ਦੇਸ਼ ਦੇ ਨਾਲ, ਵਿਰੋਧੀ ਦੇਸ਼ ਦੀ ਸੈਨਾ ਦੇ ਨਾਲ ਲੜ ਰਹੀ ਆ, ਉਹਦੀ ਸਹਾਇਤਾ ਵਾਸਤੇ ਜਦੋਂ ਹੋਰ ਫੌਜ ਭੇਜੀ ਜਾਂਦੀ ਆ, ਉਸ ਨੂੰ ਕੁਮਕ ਆਖਿਆ ਜਾਂਦਾ ਆ। ਨਰੋਏ ਸਰੀਰ ਵਾਲਾ ਬੱਚਾ ਹੁੰਦਲ ਹੋੜ। ਉਹ ਬੱਚਾ ਜੋ ਅੰਦਰੂਨੀ ਤੌਰ ਤੇ ਤੇ ਬਾਹਰੀ ਤੌਰ ਤੇ ਆਪਣੇ ਹੱਡਾਂ ਪੈਰਾਂ ਤੋਂ ਮਜ਼ਬੂਤ ਹੁੰਦਾ ਆ, ਤੰਦਰੁਸਤ ਹੁੰਦਾ ਆ, ਉਸ ਨੂੰ ਹੁੰਦਲ ਹੋੜ ਕਿਹਾ ਜਾਂਦਾ ਆ। ਜਿਸ ਨੂੰ ਕਿਸੇ ਚੀਜ਼ ਦਾ ਤਜਰਬਾ ਨਾ ਹੋਵੇ, ਅੱਲ੍ਹੜ। ਜਿਹੜਾ ਕਦੇ ਇੱਕ ਧੜੇ ਨਾਲ ਤੇ ਕਦੇ ਦੂਜੇ ਧੜੇ ਨਾਲ ਹੋਵੇ, ਦਲ ਬਦਲੂ। ਜਿੱਥੇ ਰੁਪਏ ਪੈਸੇ ਆਦਿ ਦੇ ਸਿੱਕੇ ਘੜੇ ਜਾਂਦੇ ਹਨ, ਟਕਸਾਲ, ਉਸ ਥਾਂ ਨੂੰ ਟਕਸਾਲ ਆਖਿਆ ਜਾਂਦਾ ਆ। ਘਰ ਵਿੱਚ ਪਹਿਲਾ ਜੰਮਿਆ ਪੁੱਤਰ ਧੀ। ਠੀਕ ਹੈ, ਘਰ ਵਿੱਚ ਅਗਰ ਜਦੋਂ ਕੋਈ ਬੱਚਾ ਜਨਮ ਲੈਂਦਾ ਆ, ਚਾਹੇ ਉਹ ਪੁੱਤਰ ਆ ਤੇ ਚਾਹੇ ਉਹ ਧੀ ਆ, ਉਸ ਨੂੰ ਪੁੱਤਰ ਨੂੰ ਪਲੇਠਾ ਕਿਹਾ ਜਾਂਦਾ ਆ ਤੇ ਪੁੱਤਰੀ ਨੂੰ ਪਲੇਠੀ, ਤੇ ਦੂਸਰੇ ਸ਼ਬਦਾਂ ਦੇ ਵਿੱਚ ਜੇਠਾ ਜਾਂ ਫਿਰ ਜੇਠੀ ਆਖਿਆ ਜਾਂਦਾ ਆ। ਮੌਤ ਪਿੱਛੋਂ ਆਇਆ ਸਾਲਾਨਾ ਮੌਤ ਦਾ ਦਿਨ, ਬਰਸੀ, ਉਹ ਦਿਨ ਬਰਸੀ ਅਖਵਾਉਂਦਾ ਆ। ਸੱਪ ਦਾ ਬੱਚਾ ਸਪੋਲੀਆ। ਜਿਸ ਵਿੱਚ ਸਭ ਸ਼ਕਤੀਆਂ ਹੋਣ, ਸਰਬ ਸ਼ਕਤੀਮਾਨ। ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਆ। ਠੀਕ ਹੈ ਬੇਟਾ, ਨੈਕਸਟ ਜਿਹੜਾ ਸੈਂਟੈਂਸ ਹੈਗਾ ਆ ਕਿ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਆ, ਜਿੱਥੇ ਮੁਰਦਾ ਸਰੀਰ ਨੂੰ ਅਗਨੀ ਭੇਂਟ ਕੀਤਾ ਜਾਂਦਾ ਆ, ਉਸ ਥਾਂ ਨੂੰ ਸ਼ਮਸ਼ਾਨ ਭੂਮੀ ਆਖਿਆ ਜਾਂਦਾ ਆ। ਸ਼ਮਸ਼ਾਨ ਭੂਮੀ ਜਾਂ ਫਿਰ ਸ਼ਮਸ਼ਾਨ ਘਾਟ। ਸਿੱਖ ਗੁਰੂਆਂ ਦੇ ਅਵਤਾਰ ਧਾਰਨ ਤੇ ਜੋਤੀ ਜੋਤ ਸਮਾਉਣ ਦਾ ਦਿਨ, ਉਸ ਨੂੰ ਗੁਰਪੁਰਬ ਆਖਿਆ ਜਾਂਦਾ ਆ। ਠੀਕ ਹੈ ਵਿਦਿਆਰਥੀਓ, ਇਹ ਸਨ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ 61 ਤੋਂ ਲੈ ਕੇ 90। ਧੰਨਵਾਦ।